ਅਕਾਲ ਜੀ, ਤੁਹਾਡੀ ਕਚਹਿਰੀ 'ਚ ਨਵੇਂ ਬਲੌਗ 'ਚ ਹਾਜ਼ਰ ਹਾਂ ਜੀ। ਦੇਖੋ ਜੀ, ਮੀਂਹ ਪੈਂਦਾ, ਬਾਰਿਸ਼ ਹੁੰਦੀ ਆ ਸਵੇਰ ਦੀ, ਉਹ ਤਕਰੀਬਨ ਸਵੇਰ ਦੀ ਕੀ ਰਾਤ ਦੀ ਉਹ ਬਾਰਿਸ਼ ਹੋ ਰਹੀ ਆ। ਇਹ ਬਾਰਿਸ਼ ਤਕਰੀਬਨ ਸਾਰੇ ਹੀ ਆ। ਅੱਗੇ ਤਾਂ ਬਾਰਿਸ਼ ਹੁੰਦੀ ਆ ਕੁਛ ਇਹ ਦਿਨਾਂ ਦੀ, ਕੁਛ ਏਰੀਆ ਛੱਡ ਦਿੰਦੀ ਆ, ਕੁਛ 'ਚ ਹੋ ਜਾਂਦੀ ਆ, ਅਤੇ ਇਹ ਤਾਂ ਕਈ ਵਾਰ ਵੱਟ ਨਾ ਵੱਟ ਵੀ ਛੱਡ ਜਾਂਦੀ ਆ ਇਹ ਬਾਰਿਸ਼ ਆ ਜਿਹੜੀ। ਪਰ ਅੱਜ ਸਵੇਰ ਦੀ ਉਹ ਹੋ ਰਹੀ ਆ ਬਾਰਿਸ਼, ਰਾਤ ਦੀ ਉਹ, ਅਤੇ ਰਾਤ ਦੀ ਬਾਰਿਸ਼ ਹੋ ਰਹੀ ਆ। ਮੌਸਮ ਬਹੁਤ ਵਧੀਆ ਹੋਇਆ ਹੋਇਆ। ਅਤੇ ਸਾਡਾ ਕੀ ਹੁੰਦਾ, ਜੋ ਹੁਣ ਸਾਡੀ ਜਨਰੇਸ਼ਨ ਆ ਵੀ ਚਾਹ ਬਣਾਓ, ਪਕੌੜੇ ਬਣਾ ਲਓ ਅਤੇ ਚਾਹ ਦੇ ਨਾਲ ਪਕੌੜੇ ਖਾ ਲਓ ਅਤੇ ਵਧੀਆ ਇੰਨਜੁਆਏ ਕਰੋ। ਪਰ ਜਿਹੜੀ ਨਵੀਂ ਪਨ ਪਨੀਰੀ ਆ ਨਾ ਸਾਡੇ, ਉਹਨਾਂ ਨੂੰ ਉਹ ਪੁਰਾਣੇ ਖਿਆਲਾਂ ਨਾਲ ਕੋਈ ਲਾਗਾ ਦੇਗਾ ਨਹੀਂ। ਉਹ ਜਾਣਗੇ ਜਾਂ ਤਾਂ ਬੁਆਏਫਰੈਂਡ ਗਰਲਫਰੈਂਡ ਇਹੋ ਜਿਹੇ ਮੌਸਮ 'ਚ ਪਹਾੜਾਂ 'ਚ ਘੁੰਮਣ, ਕਹਿਣਗੇ ਵੀ ਅਸੀਂ ਪਹਾੜਾਂ 'ਚ ਘੁੰਮੀਏ ਅਤੇ ਉੱਥੇ ਬਾਰਿਸ਼ ਦਾ ਆਨੰਦ ਮਾਣੀਏ, ਬਾਰਿਸ਼ ਹੋਵੇ ਆਨੰਦ ਮਾਣੀਏ ਬਾਰਿਸ਼ ਦਾ। ਉਹਨਾਂ ਨੂੰ ਨਾਲੇ ਕਿ ਉਹ ਏਰੀਏ ਖਤਰਨਾਕ ਰਹਿੰਦੇ ਨੇ ਇਹ ਦਿਨਾਂ 'ਚ, ਕਦੇ ਪਹਾੜ ਗਿਰ ਗਿਆ, ਕਦੇ ਕੁਛ, ਪਰ ਕੋਈ ਲਾਗਾ ਦੇਗਾ ਨਹੀਂ ਉਹਨਾਂ ਨੂੰ, ਬਸ ਇੰਨਜੁਆਏ ਤੱਕ ਆ। ਇੰਨਜੁਆਏ ਕਰੀਏ ਅਸੀਂ, ਇੰਨਜੁਆਏ ਕਰਕੇ ਅਸੀਂ ਬਾਰਿਸ਼ ਦੇ ਵਿੱਚ ਘੁੰਮੀਏ, ਰੈਸਟੋਰੈਂਟ ਦੇ ਵਿੱਚ ਚਾਹ ਪਾਣੀ ਪੀਏ, ਖਾਈਏ ਪੀਏ। ਆਹ ਹੈਗਾ ਜਿਹੜੀ ਹੁਣ ਦੀ ਜਨਰੇਸ਼ਨ ਆ ਇਹਨਾਂ ਨੂੰ। ਅਤੇ ਇਹ ਦੇਖੋ ਤੁਸੀਂ ਵੀ ਕਿੰਨਾ ਕੁ ਉਹ ਹੈਗਾ। ਹੁਣ ਇੱਕ ਸਾਰੇ ਹੀ ਰਿਵਾਜ ਚੱਲਿਆ ਹੋਇਆ, ਇੱਕ ਇਕੱਲੇ ਨਹੀਂ, ਹੁਣ ਪੰਜਾਬ 'ਚ ਵੀ ਹੋ ਗਿਆ। ਪੰਜਾਬ 'ਚ ਇਹ ਬਾਹਰਲੇ ਕੰਟਰੀਆਂ ਦੇ ਲੋਕਾਂ ਨੂੰ ਦੇਖ ਕੇ ਇਹ ਪੰਜਾਬ 'ਚ ਵੀ ਚੱਲ ਪਿਆ, ਜਦ ਕਿ ਉਹ ਲੋਕ ਹੋਰ ਸੋਚਣੀ ਦੇ ਆ ਅਤੇ ਆਪਾਂ ਹੋਰ ਸੋਚਣੀ ਦੇ ਆ। ਅਤੇ ਆਹ ਹਾਲਾਤ ਨੇ ਅੱਜ ਕੱਲ੍ਹ। ਇਹ ਕਹਿੰਦੇ ਆ ਵੀ ਘੁੰਮੋ ਫਿਰੋ, ਪਹਾੜਾਂ 'ਤੇ ਜਾਓ, ਇੰਨਜੁਆਏ ਕਰੋ, ਅਤੇ ਕੋਈ ਉਹ ਨਹੀਂ, ਖੁੱਲ੍ਹਾ ਸਾਡੇ ਕੋਲ ਟਾਈਮ ਹੋਵੇ, ਕੋਈ ਸਾਨੂੰ ਰੋਕ ਟੋਕ ਨਾ ਹੋਵੇ। ਆਹ ਇਹਨਾਂ ਦੀ ਸੋਚ ਆ। ਮਿਲਦੇ ਆ ਜੀ ਅਗਲੇ ਬਲੌਗ।